ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤਿੰਨ ਸੂਈਆਂ ਹੋਈਆਂ ਤੇ ਤਿੰਨ ਗੱਭਣਾਂ, ਛੇ ਵੈੜਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣੇ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵੱਡੀ ਵੈੜ ਦੇਖੀ ਨੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀਰੇ, ਹਜੇ ਇਹਨੇ ਕੰਨੀਆਂ ਬਰਾਬਰ ਨਹੀਂ ਕਰੀਆਂ।
ਦੂਜਾ ਸੂਆ, ਜੈਨੂਅਨ ਮੰਨ ਕੇ ਚਲੋ ਜਵਾਨ ਹਾਲੇ ਪ੍ਰੋਪਰ ਹੋਈ ਨਹੀਂ।
ਹਾਂਜੀ ਹਾਂ ਵੀ ਉਹ ਦੰਦ ਸਾਰੇ ਸਿੱਟੇ ਵੀ, ਬਰਾਬਰ ਨਹੀਂ ਕਰੀਆਂ ਕੰਨੀਆਂ ਹਜੇ।
ਠੀਕ ਹੈ, ਕੈ ਦਿਨ ਕੱਢਦੀ ਆ?
ਦਿਨ ਕੱਢ ਜੂ ਵੀਰੇ ਹਜੇ ਇਹ, ਮੇਰੇ ਹਿਸਾਬ ਨਾਲ ਵੀ ਪੰਜ ਛੇ ਦਿਨ ਲੈ।
ਕਿੰਨਾ ਕੁ ਦੁੱਧ ਅੰਦਾਜ਼ਾ ਲਾਈਏ ਇਹ ਤੋਂ?
ਦੁੱਧ ਵੀਰੇ ਇਹਨੇ ਮੰਨ ਕੇ ਚੱਲੋ ਛੱਬੀ ਕਿਲੋ ਦਿੱਤਾ ਬਲੂਨ ਨੇ।
ਠੀਕ ਹੈ, ਬਾਕੀ ਕੱਦ ਕਾਠ ਕਹਿ ਰਹੇ ਚੰਗਾ ਹਨਾ।
ਹਾਂ, ਕੱਦ ਕਰ ਬਹੁਤ ਬਈ, ਆ ਦੇਖੋ ਬਰਾਬਰ ਖੜੇ।
ਰੇਟ ਫੋਨ ਤੇ ਹੋ ਜਾਂ ਵੀਡੀਓ ਦੇ ਵਿੱਚ ਵਾਜਬ ਉਹ ਚੀਜ਼ ਦੇ ਹਿਸਾਬ ਨਾਲ।
ਰੇਟ ਫੋਨ ਤੇ ਕਰਾਂਗੇ ਵੀਰੇ, ਜਾਇਜ਼ ਹੋਣਗੇ ਬਈ ਰੇਟ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਦੂਜਾ ਸੂਆ ਜੈਨੂਅਨ ਵੈੜ ਸੂੰਦੀ ਪਈ ਆ, ਪ੍ਰਿੰਟ ਵਗੈਰਾ ਬਹੁਤ ਚੰਗੇ ਆ ਤੇ ਗਰਮੀਆਂ ਦੇ ਅਕੋਰਡਿੰਗ ਆਪਾਂ ਦੇਖੀਏ ਵੀ ਚੰਗੀ ਸੂਟ ਕਰਨ ਵਾਲੀ ਵੈੜ ਆ। ਤੇ ਇਸ ਵਾਰ ਆਪਾਂ ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਲਏ ਬੰਦਾ ਜੀ ਇਹਨੂੰ?
ਵੀਰੇ ਭਾਵੇਂ ਪੱਚੀ ਛੱਬੀ ਮੰਨ ਕੇ ਲੈ ਜੇ, ਦੁੱਧ ਤਾਂ ਐ ਵੀ ਬਹਿਰ ਕੱਦ ਕਾਠ ਦੇ ਹਿਸਾਬ ਨਾਲ ਤੀਹ ਲੀਟਰ ਵੀ ਦੇ ਦੂ।
ਠੀਕ ਹੈ, ਤੇ ਬਾਕੀ ਲੇਵਾ ਫਿੱਟ ਫਾੜਾ ਪੂਰਾ ਫਿਟਿੰਗ ਵਾਲਾ ਹਵਾਨਾ, ਤੇ ਹਵਾਨਾ ਦੇਖੋ ਨੇੜ ਤੋਂ ਪੂਰਾ ਸੋਹਣਾ ਸਾਫ ਸੁਥਰਾ ਤੇ ਸੀਲ ਠੰਡੀ ਵਾਧੂ ਆ।
ਠੰਡੀ ਸੀਲ ਵੀਰੇ, ਭਾਵੇਂ ਦੋਨੇ ਪਾਸੇ ਬਹਿ ਜਾ।
ਠੀਕ ਹੈ, ਕੋਈ ਅੰਤ ਨਹੀਂ ਠੰਡੀ ਦਾ ਹਨਾ।
ਮੈਂ ਕਿਹਾ
ਸੋ ਆ ਦੇਖੋ ਠੰਡੀ ਸੀਲ ਦਾ ਕੋਈ ਅੰਤ ਨਹੀਂ। ਠੀਕ ਹੈ ਜੀ, ਅੱਗੇ ਗੱਲ ਕਰਦੇ ਆਪਾਂ ਦੋ ਨੰਬਰ ਦੀ।
ਇਹ ਵੀ ਵੀਰੇ ਦੂਜਾ ਸੂਆ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਜੈਨੂਅਨ ਦੂਜਾ ਸੂਆ ਸੂੰਦੀ ਪਈ ਆ, ਪਿਓਰ ਚੌਗੀ।
ਹਾਂ, ਪਿਓਰ ਚੌਕੀ ਉਹ।
ਦਿਨ ਕਹਿ ਲੈਂਦੀ ਆ ਜੀ?
ਦਿਨ ਇਹ ਵੀ ਵੀਰੇ ਹਜੇ ਪੰਜ ਸੱਤ ਲੈ ਜੀ।
ਪੰਜ ਸੱਤ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਠੰਡੀ ਸੀਲ ਦੇ ਦੇ ਆਪਣੀ ਮੁੱਲ ਦਾ।
ਠੀਕ ਹੈ, ਥੋੜਾ ਜਿਹਾ ਇਹਦੇ ਵਿੱਚ ਜਰਸੀ ਵਾਲਾ ਮੇਲ ਆ ਹਨਾ।
ਜਰਸੀ, ਹਾਂ ਵੀਰੇ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆਪਾਂ।
ਠੀਕ ਹੈ, ਇਹ ਹੋਈ ਵੀ ਮੰਨ ਕੇ ਚੱਲ ਐਚ ਐਫ ਦੇ ਪੇਟੋਂ ਹੋਣੀ ਆ ਹਨਾ।
ਹਾਂ ਹਾਂ।
ਠੀਕ ਹੈ, ਤੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ ਇਹਨੇ ਬਾਈ ਲੀਟਰ ਦਿੱਤਾ ਇਹਨੇ ਬਲੂਨ ਨੂੰ।
ਬਾਈ ਲੀਟਰ।
ਹਾਂ
ਆਪਾਂ ਗਰਮੀ ਦੇ ਹਿਸਾਬ ਨਾਲ ਲਾ ਕੇ ਚੱਲੀਏ
ਵੀਰੇ, ਭਾਵੇਂ ਇੰਨੀ ਮੰਨ ਲਿਆ ਅਗਲਾ ਵੀਹ ਬਾਈ ਦੇ ਦੇਵੇ।
ਜੈ, ਪਰ ਬੈਠ ਤੇ ਸਫਾਈਆਂ ਬਹੁਤ ਆ ਹਨਾ।
ਹਾਂ,
ਸੋ ਸਾਫ ਸੁਥਰੀ ਬਹੁਤ ਆ, ਤੋਰ ਦੇ ਬਾਹਰ ਨੂੰ।
ਕੱਦ ਬੈੱਡ ਵੀਰੇ ਸਿੱਧੀ ਪੱਧਰੀ, ਮੂੰਹੋਂ ਚਾਰ ਦੰਦ ਦਾ, ਪਿਓਰ ਚੌਕੀ।
ਤੇ ਬਾਕੀ ਲੇਵੇ ਛੱਡਵੇਂ ਦੀ ਆ, ਮੂੰਹੋਂ ਚੌਗੀ ਜਮਾ। ਠੀਕ ਹੈ, ਸੋ ਚੰਗਾ ਕੱਦ ਕਾਠ ਆ ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਸਾਫ ਸੁਥਰੀ ਬਹੁਤ ਆ। ਧੁੱਪ ਦੇ ਵਿੱਚ ਜਮਾ ਚਮਕਦੀ ਪਈ ਆ, ਚਮਕ ਧਮਕ ਬਹੁਤ ਆ ਬੈੜ ਦੇ ਉੱਪਰ। ਸਾਫ ਸੁਥਰੀ ਚੰਗੀ ਜਿੰਦ ਜਾਨ ਰਾਜੀ ਸਮੀ ਪਲੀ ਵੀ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਮੂੰਹੋਂ ਚੌਗੀ ਆ ਹਨਾ, ਚੌਗੇ ਦੰਦ ਕੱਢੇ ਆ ਜੇ।
ਹਾਂਜੀ,
ਠੀਕ ਹੈ, ਸੋ ਜੈਨੂਅਨ ਦੂਜਾ ਸੂਆ, ਥਣ ਲੇਵੇ ਦੀ ਸਾਫ ਸੁਥਰੀ ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਕੋਈ ਲੇਦਾਪਨ ਨਹੀਂ, ਕੋਈ ਢੂਹੀ ਨਹੀਂ ਚੱਕਦੀ।
ਅਗਲਾ ਕਹਿੰਦਾ ਵੀਰੇ ਜਰਸੀ ਪੰਜਾਬ ਵਾਲੀ, ਪੰਜਾਬ ਵਾਲੀ ਵੈਸੇ ਜਰਸੀ ਕ੍ਰੋਸ ਪੂਰਾ ਹੈ, ਪਰ ਕੱਦ ਕਾਠ ਤੇ ਹਜੇ ਦੁੱਧ ਤੇ ਥਾਨੇ ਨਹੀਂ ਮਿਲਦਾ।
ਠੀਕ ਹੈ, ਠੀਕ ਹੈ। ਸੋ ਵੀਰੋ ਕ੍ਰਾਸ ਦਾ ਜ਼ਰੂਰ ਆਪਾਂ ਨੂੰ ਪਤਾ ਵੀ ਹੈਗੀ ਹੈ, ਪਰ ਜਿੰਦ ਜਾਨ ਸਫਾਈਆਂ ਬਹੁਤ ਆ। ਥਣਾਂ 'ਚ ਵਿੱਥੀ ਬੁੱਥੀ ਦੇਖੋ ਚੰਗੀ ਆ।
ਠੰਡੀ ਸੀ।
ਠੀਕ ਹੈ, ਅੱਗੇ ਤਿੰਨ ਨੰਬਰ ਜਿਹੜੀ ਜਰਸੀ ਦੇਖਦੇ ਹਾਂ।
ਇਹਦਾ ਵੀ ਵੀਰੇ ਦੂਜਾ ਸੂਆ ਪਿਓਰ।
ਇਹ ਕਾਫੀ ਕਲਰ ਚ ਆ ਗਈ ਨਾ।
ਹਾਂ, ਹਜੇ ਇਹਨੇ ਵੀ ਮੰਨ ਕੇ ਚਲੋ ਕੰਨੀਆਂ ਬਰਾਬਰ ਨਹੀਂ ਕਰੀਆਂ।
ਠੀਕ ਹੈ, ਕੰਨੀਆਂ ਬਰਾਬਰ ਕਰੀਆਂ ਨਹੀਂ ਹਲੇ।
ਹਾਂ,
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ, ਹਜੇ ਕੰਨੀਆਂ ਇਹਨੇ ਬਰਾਬਰ ਨਹੀਂ ਕਰੀਆਂ।
ਦੂਜਾ ਸੂਆ।
ਹਾਂ, ਦਿਨ ਵੀਰੇ ਬਸ ਐ ਮੰਨੋ ਵੀ ਇੱਕ ਦੋ ਦਿਨ ਲਊ ਮੇਰੇ ਹਿਸਾਬ ਨਾਲ, ਵੱਧ ਵੀ ਲਿਜਾ ਸਕਦੀ ਹੈ ਬਈ ਲੇਵੇ ਦੀ ਕੁਆਲਿਟੀ ਦੇ ਹਿਸਾਬ ਨਾਲ ਵੀ ਐਂ ਵੀ ਦੋ ਕੁ ਦਿਨ ਲੈ ਜੂਗੀ।
ਕਿੰਨੇ ਦਿਨ ਕੱਢਦੀ ਹੈ ਜੀ? ਇੱਕ। ਠੀਕ ਹੈ, ਦੋ ਕੁ ਦਿਨ ਹਲੇ ਸੂਣ ਚ ਲੈ ਜਾਊਗੀ ਹਨਾ।
ਹਾਂ, ਬਿਲਕੁਲ ਸਾਫ ਸੁਥਰੀ ਬਈ,
ਤੇ ਹੈ ਸਾਫ ਸੁਥਰੀ ਹਨਾ। ਠੀਕ ਹੈ, ਤੇ ਦਿਨ ਸਹੀ ਦੋ ਚਾਰ ਦਿਨ ਕੱਢ ਜੂ।
ਦੋ ਤੇ ਤਿੰਨ ਦਿਨ ਲਊ ਵੀਰੇ।
ਸਹੀ ਕਿੰਨਾ ਦੁੱਧ ਮੰਨ ਕੇ ਲੈ ਲੈ ਬੰਦਾ?
ਵੀਰੇ ਇਹਨੇ ਐ ਮੰਨ ਲਾ ਵੀ ਆਪਾਂ ਵੀਹ ਬਾਈ ਨਹੀਂ ਕਹਿੰਦੇ, ਮਾਲਕ ਨੇ ਦੱਸਿਆ ਵੀ ਸੋਲਾਂ ਕਿਲੋ ਦੁੱਧ ਦਿੱਤਾ
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਵੀਹ ਦੇ ਦੂ, ਬਾਈ ਦੇ ਦੂ, ਆਪਾਂ ਨੂੰ ਬੰਦੇ ਫੋਨ ਲਾਉਂਦੇ ਵੀ ਜਿੰਨਾ ਆਪਾਂ ਕਿਹਾ ਸੀ ਉੱਥੇ ਜਾਂਦੀ ਹੈ ਗੱਲ।
ਵੀਰੇ। ਜਿੰਨਿਆਂ ਨੂੰ ਦਿੱਤੀਆਂ ਲਾਂਭਾ ਨਹੀਂ ਆਇਆ, ਜਾਂ ਤੁਹਾਨੂੰ ਫੋਨ ਆਉਂਦੇ ਹੋਣਗੇ ਵੀ ਭਾਈ ਤੇਰੇ ਵੀਡੀਓ ਚੈਨਲ ਤੇ ਪਾਈ ਆ ਵੀ ਕੋਈ ਲਾਂਭੇ ਦਿੰਦਾ।
ਠੀਕ ਹੈ, ਠੀਕ ਹੈ ਜੀ।
ਲਾਂਭਾ ਜੇ ਕੋਈ ਚੀਜ਼ ਚੰਗੀ ਆ ਵੀ ਆਪਾਂ ਵੀਹ ਬਾਈ ਨਹੀਂ ਕਹਿੰਦੇ, ਜਿਹੜੀ ਵੀਹ ਬਾਈ ਹੋਣੀ ਉਹਦੀ ਕਿਹਾ ਜਾਊ। ਇਹਨੇ ਸੋਲਾਂ ਕਿਲੋ ਪਲੂਨ ਨੇ ਦਿੱਤਾ।
ਮੰਨ ਲਾ ਜੇ ਆਪਾਂ ਚੰਗਾ ਪਸ਼ੂ ਦਿੰਦੇ, ਗਾਹਾਂ ਵੀਆਂ ਨੂੰ ਹੋਰ ਦੱਸਦਾ ਲੈ ਵੀ ਲੈ ਕੇ ਆਓ ਉੱਥੋਂ।
ਦੱਸਦਾ ਬਾਈ ਆਉਂਦਾ ਅਗਲਾ ਸਕੀਰੀਅਲ ਨੂੰ ਵੀ ਦਵਾ ਕੇ ਲੈ ਕੇ ਜਾਊ।
ਤੋਰੀ ਬਾਹਰ ਨੂੰ। ਸੋ ਫਿਰ ਤੀਜੇ ਨੰਬਰ ਆਪਾਂ ਜਿਹੜੀ ਕਾਫੀ ਕਲਰ ਜਰਸੀ ਦੇਖਦੇ ਪਏ ਆ, ਦਿਨ ਦੋ ਚਾਰ ਹੀ ਕੱਢੂ, ਪਰ ਸਾਫ ਸੁਥਰੀ ਹੈ। ਜਿੰਨੀ ਆਪਾਂ ਦੇਖੀ ਵੀ ਰਾਜੀ ਚੰਗੀ ਸਾਂਭ ਵਾਲੇ ਘਰੋਂ ਆਈ ਵੀ ਆ। ਤੋਂ ਮੇਨ ਗੱਲ ਜਿਵੇਂ ਕਹਿੰਦੇ ਹੁੰਦੇ ਆ ਬਲਦ ਘਰਾਣੇ ਦਾ ਧੀ ਲਾਣੇ ਦੀ, ਉਹ ਗੱਲ ਆ ਜਮਾ ਵੀ ਸਾਫ ਸੁਥਰੀ ਚੰਗੇ ਖਾਂਦੇ ਪੀਂਦੇ ਘਰੋਂ ਆਈ ਵੀ ਆ। ਤੇ ਇਹਦਾ ਚੰਗਾ ਖਾਧਾ ਪੀਤਾ ਤਾਂ ਮੰਨ ਕੇ ਚੱਲੋ ਕੰਮ ਵੀ ਅੱਗੇ ਹੀ ਚੰਗਾ ਹੀ ਕਰੂਗੀ ਇਹ। ਸਾਫ ਸੁਥਰੀ ਬਹਿੜ ਆ, ਗੋਲ ਮਟੋਲ ਆ ਤੇ ਹਵਾਨਾ ਅੱਗੇ ਪਿੱਛੇ ਦੇਖ ਸਕਦੇ ਹੋ, ਬੈਕ ਸਾਈਡ ਨੂੰ ਵੀ ਹਵਾਨਾ ਕੱਢਦੀ ਹੈ ਤੇ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਅੱਗੇ ਆ ਗਈ ਜੀ ਚੌਥੇ ਨੰਬਰ ਤੇ ਸੂਈ ਵੀ, ਇਹ ਆ ਗਈ ਕ੍ਰਾਸ ਬੈੜ ਹਨਾ।
ਹਾਂਜੀ ਹਾਂਜੀ, ਬੱਚਾ ਬੱਚਾ ਜੀ ਇਹਦੇ ਮਗਰ।
ਬੱਚਾ ਕੀ ਆ? ਬੱਚਾ ਆ ਗਿਆ ਯਾਰ ਸਿਰ 'ਚ ਹਨਾ।
ਹਾਂਜੀ, ਸੂਈ ਨੂੰ ਆ ਚੌਥਾ ਦਿਨ ਹੈ।
ਕਿੰਨਾ ਦਿਨ ਹੋ ਗਿਆ ਸੂਈ ਨੂੰ ਤੇ ਕਿੰਨਾ ਕੁ ਦੁੱਧ ਹਾਜ਼ਰਾ?
ਦੁੱਧ ਬਾਈ ਹੁਣ ਪੰਦਰਾਂ ਲੀਟਰ ਭਾਵੇਂ ਅਗਲਾ ਕੰਡਾ ਲੈ ਕੇ ਆਵੇ ਨਾਲ, ਮੈਂ ਕਿਹਾ ਭਾਵੇਂ ਕੰਡਾ ਲੈ ਕੇ ਆਵੇ, ਪੰਦਰਾਂ ਲੀਟਰ ਬਿਲਕੁਲ ਤਿਆਰ, ਠੰਡੀ ਸੀਲ ਦਾ ਕੋਈ ਮੁੱਲ ਜਮਾ ਓਕੇ ਵੀਰੇ, ਗਾਰੰਟੀ।
ਦੋ ਟਾਈਮ ਬਣਾ ਦਾਂਗੇ। ਠੀਕ ਹੈ। ਜੇਰ ਜੂ ਰੋਕੇ, ਜੇਰ ਜੂ ਰੋਕੇ ਆ ਤੇ ਭਾ ਫਿਰ ਬਾਜਬ ਹੋ ਜਾਵਾਂ।
ਹਾਂਜੀ, ਪਾ ਜਾਇਜ਼ ਹੋਣਗੇ ਬਈ, ਹੋਣਗੇ ਫੋਨ ਤੇ।
ਠੀਕ ਹੈ, ਧੂਰੀ ਬਾਹਰ ਨੂੰ ਇਹਨੂੰ।
ਹਾਂਜੀ
ਸੋ ਵੀਰੇ ਚੌਥੇ ਨੰਬਰ ਆਪਾਂ ਜਿਹੜੀ ਸੂਈ ਸਵਾਈ ਬੈਠ ਦੇਖਦੇ ਪਏ ਆ, ਦੂਜਾ ਚੌਥਾ ਕੁ ਦਿਨ ਹੋ ਗਿਆ ਇਹਨੂੰ ਸੂਈ ਨੂੰ, ਪਿੱਛੇ ਬੱਚਾ, ਪੰਦਰਾਂ ਲੀਟਰ ਵੀਰ ਕਹਿੰਦਾ ਹਾਜ਼ਰਾ, ਭਾਂਡਾ ਆਪਦਾ ਘਰੋਂ ਲੈ ਆਓ, ਮਿਲ ਲਿਓ, ਕੋਈ ਸ਼ੱਕ ਵਾਲੀ ਗੱਲ ਨਹੀਂ, ਜਿੰਨਾ ਕਹਿਦਾ ਕਹਿੰਦਾ ਇਹਨਾਂ ਨਿਬੜੂਗਾ। ਤੇ ਮੂੰਹ ਮੱਥਾ ਚੰਗਾ, ਕ੍ਰਾਸ ਪੈਂਦੀ ਆ ਤੇ ਥਣ ਲੇਵੇ ਦੀ ਸਾਫ ਸੁਥਰੀ ਪੂਰੀ, ਬੱਚਾ ਮੇਲ ਕਾਫ ਆ ਤੇ ਜੇਰ ਵਗੈਰਾ ਜਮਾ ਡਨ। ਆਪਣੇ ਘਰੇ ਸੂਈ ਆ ਕਿ ਸੂਈ ਵੇਲੇ ਤੇ?
ਵੀਰੇ ਘਰੇ ਸੂਈ।
ਘਰੇ ਸੂਈ ਸਵਾਈ ਜਮਾ।
ਹਾਂ,
ਸੋ ਵੀਰੋ ਧਾਰਾ ਦੇਖ ਸਕਦੇ ਹੋ, ਇਹਦੀਆਂ ਧਾਰਾਂ ਆਪਾਂ ਮਾਰ ਕੇ ਦਿਖਾਉਣੇ ਪਏ ਆ, ਕਈ ਵਾਰ ਦੂਰੋਂ ਵੀਰ ਆਵੇ ਕੋਈ ਦਿੱਕਤ ਨਾ ਆਵੇ ਕਿਸੇ ਗੱਲ ਦੀ। ਤੇ ਮਗਰ ਥਣਾਂ ਚ ਵੀਰ ਮਾਰਦੀ ਧਾਰਾਂ। ਤੇ ਮੰਨ ਲਾ ਕੋਈ ਨਿਆਣਾ ਵਗੈਰਾ ਤਾਂ ਪਾਉਣ ਦੀ ਮੇਰੇ ਹਿਸਾਬ ਨਾਲ ਲੋੜ ਹੀ ਨਹੀਂ।
ਇਹਦਾ ਵੀਰੇ ਆਪਾਂ ਇਹਦਾ ਬੱਚਾ ਵੀ ਨਹੀਂ ਛੱਡਿਆ ਜੀ ਬਹਿ ਗਏ ਥੱਲੇ।
ਠੀਕ ਹੈ ਜਮਾ। ਸੋ ਜਾਇਜ਼ ਗੱਲ ਆ ਜਮਾ। ਫਰਿੱਜ ਹੀ ਇੱਕ ਤਰ੍ਹਾਂ ਦੀ ਗਰਮੀ ਵਾਲੀ, ਜਿਵੇਂ ਹੁਣ ਲਾਈਟ ਦੇ ਕੱਟ ਲੱਗਿਆ ਕਰਨਗੇ ਵੀ ਰਿਸ਼ਤੇਦਾਰ ਆ ਗਿਆ, ਦੁੱਧ ਖੱਟਾ ਹੋਣ ਦੇ ਕੋਈ ਪਰੇਸ਼ਾਨੀ ਨਹੀਂ। ਅੱਗੇ ਜਿਹੜੀ ਆ ਗਈ ਪੰਜਵੇਂ ਨੰਬਰ ਤੇ, ਸਿੰਗ ਮਾੜੇ ਮਾੜੇ ਕੱਢੀ ਖੜੀ ਆ।
ਇਹ ਵੀਰੇ ਪਹਿਲਾ ਸੂਆ, ਬੱਚਾ ਬੱਚੀ ਇਹਦੇ ਮਗਰ ਐ ਸਾਈਡ।
ਬੱਚਾ ਕੀ ਆ ਮਗਰ? ਇਹਦੇ ਬੱਚੀ ਆ ਗਈ ਹਨਾ, ਤੇ ਐਰ ਸਿਰ ਦੇ ਕਲਰ ਤੇ ਬੱਚੀ ਆ ਗਈ।
ਹਾਂਜੀ,
ਦਿਨ ਕਹਿਵਾ ਹੋ ਗਿਆ ਜੀ ਸੂਈ ਨੂੰ?
ਦੇਣ ਨੂੰ ਵੀਰੇ ਅੱਜ ਤੀਜਾ।
ਨਾੜੂਆ ਨਾਲ ਆ ਹਨਾ।
ਹਾਂ ਜੀ, ਤੀਜਾ ਦੇਣਾ, ਮਗਰ ਬੱਚੀ ਹੈ।
ਠੀਕ ਹੈ, ਦੁੱਧ ਕਿੰਨਾ ਹਾਜ਼ਰਾ?
ਦੁੱਧ ਵੀਰੇ ਥੱਲੇ ਗਿਆਰਾਂ ਲੀਟਰ ਬਿਲਕੁਲ ਤਿਆਰ।
ਗਿਆਰਾਂ ਲੀਟਰ ਬਿਲਕੁਲ ਤਿਆਰ ਆ।
ਹਾਂਜੀ, ਦੁੱਧ ਵੀਰੇ ਐ ਮੰਨ ਵੀ ਪੰਦਰਾਂ ਸੋਲਾਂ ਮੰਨ ਕੇ ਲੈ ਲੈ ਬਾਈ।
ਕਿੰਨਾ ਕੁ ਦੇ ਦੂਗੀ? ਠੀਕ ਹੈ, ਕੱਦ ਵਿੱਢ ਚੰਗਾ ਹਨਾ।
ਕੱਦ ਬੈਠ ਬਹੁਤ ਹੈ ਵੀਰੇ, ਆਹ ਦੇ ਖੜੇ ਬਰਾਬਰ ਹੀ ਦੇਖ ਲਓ ਤੁਸੀਂ।
ਤੋਰੀ ਬਾਹਰ ਨੂੰ। ਸੋ ਫਿਰ ਪੰਜਵੇਂ ਨੰਬਰ ਆਪਾਂ ਜਿਹੜੀ ਪਲੂਣ ਬੱਚੀ ਦੇਖਦੇ ਪਏ ਆ, ਸੂਈ ਸਵਾਈ ਆ ਤੇ ਜੇਰ ਵਗੈਰਾ ਜਮਾ ਡਨ ਆ ਜੀ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
ਵੀਰੇ ਪੰਦਰਾਂ ਸੋਲਾਂ ਮੰਨ ਕੇ ਲੈ ਲਿਆ, ਅੱਜ ਗਿਆਰਾਂ ਲੀਟਰ ਬਿਲਕੁਲ ਦੁੱਧ ਰਹੀ ਪਰਸੋਂ ਹੀ।
ਠੀਕ ਹੈ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗੀਆਂ ਤੇ ਫਿੱਟ ਫੜ ਲਿਆ ਵਾ ਜਮਾ ਪੂਰਾ ਫਿਟਿੰਗ ਵਾਲਾ। ਤੇ ਮਗਰ ਥਣਾ ਜੀ ਮਾਰ ਦਿਓ ਧਾਰਾਂ ਜੀ। ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਹਨਾ?
ਆ ਦੇਖ ਲੈ ਵੀਰੇ, ਅਜੇ ਵੀ ਨਹੀਂ ਰੱਸੀ ਪਾਈ
ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਨੈਣਾ ਸੈਣਾ ਪਾਉਣ ਦੀ ਲੋੜ ਨਹੀਂ।
ਕਿਸੇ ਚੀਜ਼ ਦੀ ਲੋੜ।
ਠੀਕ ਹੈ। ਜਿਹੜੇ ਆਪਾਂ ਐਂਡ ਤੇ ਵੱਡੀ ਬੈੜ ਦੇਖੀ ਨੇ ਖੜੀ, ਇਹ ਕਿਹੜਾ ਸੂਆ ਸੂਈ ਵੀ ਹੈ?
ਇਹ ਵੀ ਬਾਈ ਦੂਜਾ ਸੂਆ, ਬੱਚੀ ਆ ਬਾਈ।
ਬੱਚਾ ਇਹਦੇ ਮਗਰ, ਮੈਂ ਕਹਿੰਦਾ ਬੱਚੀ ਹੋਈ ਹੈ ਨਾ। ਠੀਕ ਹੈ। ਨਾੜੂਆ ਨਾਲਾ ਦਿਨ ਕਿਹਾ ਮੈਂ ਸੂਈ ਨੂੰ?
ਇਹ ਵੀ ਪਰਸੋਂ ਸੂਈ ਹੈ।
ਪਰਸੋਂ ਸੂਈ ਆ। ਦੁੱਧ ਕਿੰਨਾ ਹੁਣ?
ਦੁੱਧ ਵੀਰੇ ਹੁਣ ਇਹਦੇ ਥੱਲੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤਿਆਰ ਟਾਈਮ ਦਾ।
ਸੱਤ ਲੀਟਰ ਟਾਈਮ ਦਾ। ਕਿੰਨਾ ਮੰਨ ਕੇ ਲਾਵੇ ਬੰਦਾ ਪੈਸੇ ਇਹਦੇ?
ਵੀਰੇ ਇਹਦਾ ਬਾਈ ਤੇਈ ਮੰਨ ਕੇ ਰੁਪਈਏ ਲਾ ਬਿਲਕੁਲ।
ਵੀ ਵੀਹ ਤੋਂ ਪਾਰ ਵਾਲੀ ਤਾਂ ਹੈਗੀ ਆ। ਚੋਣ ਚ ਇੱਕ ਨੰਬਰ।
ਚੋਣ ਚਵਾ ਦਾ ਕੋਈ ਮੁੱਲ ਨਹੀਂ ਵੀਰੇ।
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗੀਆਂ ਤੇ ਚੋਣ ਜਵਾਬ ਵੀਰੇ ਇੱਕ ਨੰਬਰ ਆ ਜਮਾ, ਹਨਾ?
ਬਿਲਕੁਲ ਵੀਰੇ।
ਮਗਰ ਥਣਾ ਜੇ ਮਾਰਦੀ। ਸੋ ਦੇਖੋ, ਧਾਰਾ ਵਗੈਰਾ ਓਕੇ ਜਮਾ, ਸਾਫ ਸੁਥਰੀ, ਹਨਾ? ਬਸ ਠੀਕ ਹੈ, ਓਕੇ ਜੀ, ਤੋਰ ਦੋ ਖੋਲ ਕੇ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਜਿਹੜੇ ਆਪਾਂ ਲਾਸਟ ਤੇ ਬੈਠ ਦਿਖਾਈ ਜਾਂਦੇ ਆ, ਸੂਈ ਸਵਾਈ ਆ ਤੇ ਵੀਹ ਤੋਂ ਪਾਰ ਦੁੱਧ ਮੰਨ ਕੇ ਇਹਨੂੰ ਲੈ ਲੇ ਬੰਦਾ, ਹਨਾ?
ਬੱਚੇ ਪਰੇ ਕਰ ਵੀਰੇ। ਹਾਂਜੀ ਬਿਲਕੁਲ।
ਦੂਜਾ ਸੂਆ ਸੂਈ ਆ, ਬੱਚਾ ਇਹਦੇ ਪਿੱਛੇ ਬੱਚੀ ਆ, ਇੱਕ ਪਿੱਛੇ ਮੇਲ ਕਾਫ ਆ, ਦੋ ਪਿੱਛੇ ਬੱਚੀਆਂ। ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਵੀਹ ਛੇ ਸੌ ਇਕਾਹਠ।
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।